ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਇਸ ਵੀਡੀਓ ਵਿੱਚ ਮੈਂ ਤੁਹਾਨੂੰ 9 ਸਵਾਲਾਂ ਦੇ ਜਵਾਬ ਦੇਵਾਂਗਾ। ਸਵਾਲ ਨੰਬਰ 1, ਇੱਕ ਇਨਸਾਨ ਜਦੋਂ ਇੱਕ ਜਗ੍ਹਾ ਤੋਂ ਚੱਲਣਾ ਸ਼ੁਰੂ ਕਰਦਾ ਹੈ ਤਾਂ ਉਹ ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੈ ਕਿ ਵਾਪਸ ਉਸੇ ਜਗ੍ਹਾ ਤੇ ਆ ਜਾਵੇ? ਉੱਤਰ 40,075 ਕਿਲੋਮੀਟਰ। ਸਵਾਲ ਨੰਬਰ 2, ਸੂਰਜ ਧਰਤੀ ਤੋਂ ਕਿੰਨੀ ਦੂਰੀ ਤੇ ਸਥਿਤ ਹੈ? ਉੱਤਰ ਸੂਰਜ ਧਰਤੀ ਤੋਂ 9 ਕਰੋੜ 30 ਲੱਖ ਮੀਲ ਦੀ ਦੂਰੀ ਤੇ ਸਥਿਤ ਹੈ। ਸਵਾਲ ਨੰਬਰ 3, ਧਰਤੀ ਦੀ ਲੰਬਾਈ ਕਿੰਨੀ ਹੈ? ਉੱਤਰ 27,927 ਮੀਲ। ਸਵਾਲ ਨੰਬਰ 4, ਸੂਰਜ ਦੀ ਰੋਸ਼ਨੀ ਨੂੰ ਧਰਤੀ ਤੇ ਆਉਣ ਲਈ ਕਿੰਨਾ ਸਮਾਂ ਲੱਗਦਾ ਹੈ? ਉੱਤਰ 8 ਸਕਿੰਟ ਦਾ। ਸਵਾਲ ਨੰਬਰ 5, ਸੂਰਜ ਦਾ ਆਕਾਰ ਕਿੰਨਾ ਹੈ? ਉੱਤਰ ਸੂਰਜ ਧਰਤੀ ਤੋਂ 3,33,500 ਗੁਣਾ ਵੱਡਾ ਹੈ। ਸਵਾਲ ਨੰਬਰ 6, ਸੂਰਜ ਦਾ ਤਾਪਮਾਨ ਕਿੰਨਾ ਹੈ? ਉੱਤਰ ਸੂਰਜ ਦਾ ਤਾਪਮਾਨ 40,000 ਡਿਗਰੀ ਸੈਲਸੀਅਸ ਹੈ। ਸਵਾਲ ਨੰਬਰ 7, ਧਰਤੀ ਦੀ ਰਫ਼ਤਾਰ ਕਿੰਨੀ ਹੈ? ਉੱਤਰ ਧਰਤੀ ਸੂਰਜ ਦੁਆਲੇ 66,500 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਘੁੰਮਦੀ ਹੈ। ਸਵਾਲ ਨੰਬਰ 8, ਬ੍ਰਹਿਮੰਡ ਦਾ ਆਕਾਰ ਕਿੰਨਾ ਹੈ? ਉੱਤਰ ਸਾਡੇ ਬ੍ਰਹਿਮੰਡ ਦਾ ਸਾਈਜ਼ ਇੰਨਾ ਵੱਡਾ ਹੈ ਕਿ ਇਸ ਦੇ ਇੱਕ ਸਿਰੇ ਉੱਤੇ ਚਮਕਣ ਵਾਲੇ ਸੂਰਜ ਦੀ ਰੋਸ਼ਨੀ ਨੂੰ ਇਸ ਦੇ ਆਖਰੀ ਸਿਰੇ ਉੱਤੇ ਚਮਕਣ ਵਾਲੇ ਸੂਰਜ ਤੱਕ ਪਹੁੰਚਣ ਲਈ 5 ਸੰਖ 30 ਪਦਮ 26 ਨੀਲ 99 ਖਰਬ 49 ਅਰਬ ਮੀਲ ਦਾ ਫਾਸਲਾ ਤੈਅ ਕਰਨਾ ਪੈਂਦਾ ਹੈ। ਸਵਾਲ ਨੰਬਰ 9, ਧਰਤੀ ਦਾ ਵਜ਼ਨ ਕਿੰਨਾ ਹੈ? ਉੱਤਰ ਧਰਤੀ ਦਾ ਵਜ਼ਨ 5974 000 000 000 000 000 000 000 ਕਿਲੋਗ੍ਰਾਮ ਹੈ।